ਸਤੰਬਰ ਅਕਤੂਬਰ ਦੇ ਵਿੱਚ ਲੱਗਣ ਵਾਲੀ ਫਸਲ ਬਾਰੇ ਗੱਲਬਾਤ ਕਰਾਂ ਜੀ। ਉਹ ਫਸਲ ਹੈ ਜੀ ਚੱਪਣ ਕੱਦੂਆਂ ਦੀ। ਚੱਪਣ ਕੱਦੂਆਂ ਦੀ ਕਾਸ਼ਤ ਜਿਹੜੀ ਅਕਤੂਬਰ ਦੇ ਮਹੀਨੇ ਵਿੱਚ ਕੀਤੀ ਜਾਂਦੀ ਆ, ਪਰ ਕੁਝ ਜਿਹੜਾ ਜਿਵੇਂ ਸਾਡੇ ਅਸੀਂ ਖੇਤ ਸਾਡੇ ਪਹਿਲਾਂ ਖਾਲੀ ਸੀ, ਅਸੀਂ ਥੋੜ੍ਹਾ ਜਿਹਾ ਰਿਸਕ ਲੈ ਲੈ ਲੈਂਦੇ ਹਾਂ, ਤਾਂ ਸਤੰਬਰ ਦੇ ਵਿੱਚ ਹੀ ਇਹ ਫਸਲ ਨੂੰ ਲਾ ਲੈਂਦੇ ਹਾਂ। ਚੱਪਣ ਕੱਦੂ ਦੀ ਕਾਸ਼ਤ ਵੇਲੇ ਕਿਹੜੀ ਕਿਹੜੀ ਚੀਜ਼ ਦਾ ਧਿਆਨ ਰੱਖਣਾ, ਉਹਦੀ ਫਸਲ ਕਿਵੇਂ ਦੀ ਆ, ਕਿਵੇਂ ਉਹਨੂੰ ਸੰਭਾਲਣਾ, ਕੀ ਕਰਨਾ, ਕਿੰਨੇ ਕਿੰਨੇ ਦੂਰੀ ਤੇ ਲਾਉਣੇ, ਉਹ ਸਾਰੀਆਂ ਗੱਲਾਂ ਬਾਤਾਂ ਆਪਾਂ ਤੁਹਾਡੇ ਨਾਲ ਇਸ ਵੀਡੀਓ ਦੇ ਵਿੱਚ ਕਰਾਂਗੇ। ਜੇ ਤਾਂ ਵੀਡੀਓ ਨੂੰ YouTube ਤੇ ਵੇਖ ਰਹੇ ਹੋ ਤਾਂ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰੋ, Facebook ਤੇ ਵੇਖ ਰਹੇ ਤਾਂ ਪੇਜ ਨੂੰ ਲਾਈਕ ਅਤੇ ਫੋਲੋ ਜ਼ਰੂਰ ਕਰੋ, ਤਾਂ ਕਿ ਆਉਣ ਵਾਲੀਆਂ ਸਾਰੀਆਂ ਨਵੀਆਂ ਵੀਡੀਓ ਦੇ ਨੋਟੀਫਿਕੇਸ਼ਨ ਸਭ ਤੋਂ ਪਹਿਲਾਂ ਤੁਹਾਨੂੰ ਮਿਲ ਸਕਣ। ਤੇ ਜੇ ਹਾਈ ਕੁਆਲਿਟੀ ਬੀਜਾਂ ਦੀ ਕਿੱਟ ਤੁਸੀਂ ਆਪਣੇ ਘਰ 'ਚ ਮੰਗਾਉਣਾ ਚਾਹੁੰਦੇ ਹੋ, ਜਿਹਦੇ 'ਚ ਕਿਚਨ ਗਾਰਡਨਿੰਗ ਦੇ ਬੀਜ ਨੇ, ਤਾਂ ਉਹ ਵੀ ਤੁਸੀਂ ਸਾਡੇ ਨੀਚੇ ਦਿੱਤੇ ਨੰਬਰ ਤੇ ਸੰਪਰਕ ਕਰਕੇ ਸਾਡੇ ਫਾਰਮ ਦੇ ਨੰਬਰ ਤੇ WhatsApp ਤੇ ਮੈਸੇਜ ਕਰੋ ਤੇ ਤੁਹਾਨੂੰ ਸਾਰੀ ਡਿਟੇਲ ਜਿਹੜੀ ਭੇਜ ਜਾਵੇਗੀ। ਉਹ ਕਿੱਟ ਤੁਸੀਂ ਘਰ ਬੈਠੇ ਆਪਣੇ ਮੰਗਵਾ ਸਕਦੇ ਹੋ। ਹੁਣ ਮੈਂ ਤੁਹਾਨੂੰ ਚੱਪਣ ਕੱਦੂਆਂ ਦੀ ਨਾਲੇ ਤਾਂ ਕ੍ਰੌਪ ਵਿਖਾਉਣਾ ਹੈ ਜੀ, ਨਾਲੇ ਇਹਦੀਆਂ ਵਿੱਚ ਕਿਹੜੀਆਂ ਕਿਹੜੀਆਂ ਚੀਜ਼ਾਂ ਦਾ ਧਿਆਨ ਰੱਖਣਾ ਆਪਾਂ ਨੂੰ, ਉਹ ਸਾਰੀਆਂ ਗੱਲਾਂ ਬਾਤਾਂ ਬਾਰੇ ਤੁਹਾਨੂੰ ਜਾਣਕਾਰੀ ਦੇਵਾਂਗਾ ਜੀ। ਇਹ ਦੇਖੋ ਜੀ, ਇਹ ਲੱਗੇ ਆ ਜੀ ਆਪਣੇ ਚੱਪਣ ਕੱਦੂਆਂ ਦੇ। ਇਹ ਆਪਾਂ ਬੂਟੇ ਲਾਏ ਸੀ, ਵੇਲਾਂ ਆਪਾਂ ਪਹਿਲਾਂ ਤਿਆਰ ਕੀਤੀਆਂ ਸੀ, ਵੇਲਾਂ ਤਿਆਰ ਕਰਕੇ ਲਾਈਆਂ। ਦੇਖੋ ਕੁਝ ਬੂਟੇ ਸਾਡੇ ਵਿੱਚੋਂ ਮਰੇ ਵੀ ਆ, ਤੇ ਇਹ ਜਿਹੜੇ ਹੈ ਜੀ 10% ਦੇ ਕਰੀਬ ਜਦੋਂ ਵੇਲਾਂ ਆਪਾਂ ਲਾਉਂਦੇ ਆ ਤਾਂ ਮੋਰਟੈਲਿਟੀ ਆ ਜਾਂਦੀ ਆ। 100 'ਚੋਂ 90 ਬੂਟੇ ਚੱਲਦੇ ਆ, 10 ਬੂਟੇ ਤੁਹਾਡੇ ਖਰਾਬ ਹੋ ਸਕਦੇ ਆ ਜੀ। ਇਹਦੇ ਵਿੱਚ ਕੋਈ ਜਿਹੜਾ ਵੱਡੀ ਗੱਲ ਨਹੀਂ ਹੈਗੀ। ਜਿਹੜੇ ਬੂਟਿਆਂ ਨੇ ਚੱਲਣਾ ਸੀ ਉਹ ਦੇਖੋ ਵੈਲ ਐਂਡ ਗੁੱਡ ਤਰੀਕੇ ਨਾਲ ਚੱਲ ਗਏ, ਉਹਨਾਂ ਨੂੰ ਫਲਾਵਰਿੰਗ ਆਉਣੀ ਸ਼ੁਰੂ ਹੋ ਗਈ। ਦੇਖੋ ਡੋਡੀਆਂ ਬਣ ਗਈਆਂ, ਇੱਕ ਅੱਧੇ ਦਿਨ ਤੱਕ ਫੁੱਲ ਖਿੜ ਜਾਏਗਾ। ਹੁਣ ਕਿਹੜੀਆਂ ਕਿਹੜੀਆਂ ਗੱਲਾਂ ਦਾ ਧਿਆਨ ਰੱਖਣਾ ਜੀ? ਸਭ ਤੋਂ ਪਹਿਲਾਂ ਆਪਾਂ ਬਿਜਾਈ ਦੇ ਵੇਲੇ ਦੇਖੋ ਜੀ, ਸਾਡੇ ਇਹ 3 ਫੁੱਟ ਵਾਲੇ ਬੈੱਡ ਨੇ। ਦੇਖੋ ਇਹ 3 ਫੁੱਟ ਵਾਲੇ ਬੈੱਡਾਂ 'ਤੇ ਅਸੀਂ ਬਿਜਾਈ ਕੀਤੀ ਹੈ, ਜ਼ਿਗ ਜ਼ੈਗ ਪੈਟਰਨ ਦੇ ਨਾਲ ਬਿਜਾਈ ਕੀਤੀ ਹੈ, ਮਤਲਬ ਇਹ ਇੱਕ ਬੂਟੇ ਤੋਂ ਇੱਦਾਂ ਜ਼ਿਗ ਜ਼ੈਗ ਪੈਟਰਨ ਦੇ ਅਕੋਰਡਿੰਗ ਬਿਜਾਈ ਕੀਤੀ ਹੈ ਜੀ। 1.25 ਫੁੱਟ 'ਤੇ ਬੂਟਾ ਲਾਇਆ ਹੈ ਜੀ, ਅਤੇ ਬੂਟੇ ਤੋਂ ਬੂਟਾ ਮਤਲਬ ਲਾਈਨ ਟੂ ਲਾਈਨ 2 ਫੁੱਟ ਹੈ ਜੀ ਇਹਦਾ, ਅਤੇ ਬੂਟੇ ਤੋਂ ਬੂਟਾ ਇਹਦੀ ਦੂਰੀ ਜਿਹੜੀ ਹੈਗੀ 1.25 ਫੁੱਟ ਦੇ ਕਰੀਬ ਆਪਾਂ ਰੱਖੀ ਹੈ। ਕਿਹੜੀਆਂ ਕਿਹੜੀਆਂ ਗੱਲਾਂ ਦਾ ਆਪਾਂ ਇਹਦੇ ਵਿੱਚ ਧਿਆਨ ਰੱਖਣਾ ਹੈ ਜੀ, ਉਹ ਜ਼ਰੂਰੀ ਨੇ। ਸਭ ਤੋਂ ਪਹਿਲਾਂ ਦੇਖੋ ਵਾਈਟ ਫਲਾਈ, ਚਿੱਟੇ ਮੱਛਰ ਦਾ ਧਿਆਨ ਰੱਖਣਾ ਜ਼ਰੂਰੀ ਹੁੰਦਾ। ਤੁਸੀਂ ਧਿਆਨ ਦੇ ਨਾਲ ਦੇਖੋ, ਜੇ ਤਾਂ ਵੀਡੀਓ ਵਿੱਚ ਕੈਪਚਰ ਹੋਊਗਾ, ਤਾਂ ਜਦੋਂ ਆਪਾਂ ਬੂਟੇ ਨੂੰ ਹਿਲਾਉਂਦੇ ਹਾਂ ਤਾਂ ਉਹਦੇ ਚੋਂ ਚਿੱਟਾ ਮੱਛਰ ਜਿਹੜਾ ਕਿੰਨਾ ਉੱਡਦਾ ਹੈ ਜੀ। ਦੇਖੋ ਚਿੱਟਾ ਮੱਛਰ ਉੱਡਦਾ, ਵਾਈਟ ਫਲਾਈ ਦਾ ਅਟੈਕ ਇਹਦੇ ਵਿੱਚ ਆਉਂਦਾ ਹੁੰਦਾ ਜੀ। ਉਸ ਤੋਂ ਬਚਾਅ ਲਈ ਆਪਾਂ ਨੂੰ ਇੱਥੇ ਮੱਛਰ ਤੇਲੇ ਵਾਲੀਆਂ ਜਿਹੜੀਆਂ ਆ ਸਪਰੇਅ ਆਪਾਂ ਨੂੰ ਕਰਨੀਆਂ ਪੈਣਗੀਆਂ ਜੀ। ਅਤੇ ਵਾਈਟ ਫਲਾਈ ਲਈ ਤੁਸੀਂ ਇਮੀਡਾਕਲੋਰੋਪਿਡ ਤੋਂ ਸ਼ੁਰੂ ਕਰ ਸਕਦੇ ਹੋ ਜੀ, ਉਸ ਤੋਂ ਬਾਅਦ ਇਹ ਡਾਇਫੈਂਥਰਿਨ 'ਤੇ ਜਾ ਸਕਦੇ ਹੋ, ਫਿਰ ਜ਼ਰੂਰਤ ਮੁਤਾਬਕ ਆਪਾਂ ਇਸ ਤੋਂ ਉੱਪਰਲੀਆਂ ਸਪਰੇਆਂ 'ਤੇ ਜਾ ਸਕਦੇ ਹਾਂ। ਵੈਸੇ ਇਮੀਡਾਕਲੋਰੋਪਿਡ ਅਤੇ ਡਾਇਫੈਂਥਰਿਨ ਜਿਹੜੇ ਆ ਉਹਦੇ ਨਾਲ ਤੁਹਾਡਾ ਵਧੀਆ ਕੰਟਰੋਲ ਹੋ ਜਾਣਾ ਚਾਹੀਦਾ। ਖੇਤ ਦੀ ਤਿਆਰੀ ਕਰਨ ਵੇਲੇ 2 ਬੈਗ ਤੱਕ ਆਪਾਂ DAP ਵਰਤ ਸਕਦੇ ਹਾਂ ਜੀ। ਮਿੱਟੀ ਟੈਸਟ ਰਿਪੋਰਟ ਦੇ ਅਨੁਸਾਰ ਜਿਹੜਾ ਵੀ ਡਿਸੀਜਨ ਲੈਣਾ ਉਹ ਲਿਆ ਜਾਵੇ। ਅਤੇ ਹਮੇਸ਼ਾ ਜਿਹੜਾ ਇਹਦਾ ਥੱਲਿਓਂ ਇਹਨੂੰ ਇੱਦਾਂ ਚੈੱਕ ਕਰੀਦਾ ਕਿ ਥੱਲੇ ਕੋਈ ਤੇਲਾ ਜਾਂ ਕੋਈ ਚੀਜ਼ ਤਾਂ ਨਹੀਂ ਹੈਗੀ। ਪੱਤੇ ਦੇ ਉੱਪਰ ਤੁਹਾਨੂੰ ਕੋਈ ਵੀ ਚੀਜ਼ ਨਹੀਂ ਦਿਖਣੀ, ਜਿਹੜਾ ਵੀ ਤੁਹਾਨੂੰ ਇਨਸੈਕਟ ਦਿਖੂਗਾ ਪੱਤੇ ਦੇ ਹੇਠਾਂ ਹੀ ਦਿਖੂਗਾ ਜੀ। ਵਾਈਟ ਫਲਾਈ ਹੋਊਗੀ ਜਾਂ ਮੱਛਰ ਹੋਊਗਾ ਤਾਂ ਪੱਤੇ ਦੇ ਹੇਠਾਂ ਹੋਊਗਾ, ਉੱਪਰ ਨਹੀਂ ਹੋਣਾ। ਇਹ ਫਸਲ ਐਸੀ ਹੈ ਜੀ ਕਿ ਤੁਹਾਨੂੰ ਸੋਹਣੇ ਪੈਸੇ ਦੇ ਸਕਦੀ ਹੈ ਜੇ ਇਸ ਨੂੰ ਟਾਈਮ 'ਤੇ ਲਾ ਕੇ ਟਾਈਮ 'ਤੇ ਸੰਭਾਲਿਆ ਜਾਵੇ।
ਤੇ 2 ਬੈਗ DAP ਦੇ ਨਾਲ ਤੁਸੀਂ ਪੋਲੀਸਲਫੇਟ ਦੀ ਵਰਤੋਂ ਕਰ ਸਕਦੇ ਹੋ ਜੀ 50 ਤੋਂ 100 ਕਿਲੋ ਪ੍ਰਤੀ ਏਕੜ ਦੇ ਹਿਸਾਬ ਨਾਲ। ਸਾਰੇ ਖੇਤ ਨੂੰ ਤਿਆਰ ਕਰਕੇ ਖੇਤ ਦੇ ਵਿੱਚ ਰੂਟਾਵੇਟਰ ਫੇਰ ਕੇ ਜੋ ਫਿਰ ਤੁਸੀਂ ਖਾਦਾਂ ਦਾ ਛੱਟਾ ਦੇਣਾ ਹੈ। ਛੱਟਾ ਦੇ ਕੇ ਇੱਕ ਵਾਰ ਜਿਹੜੇ ਰੁੱਖ ਤੁਸੀਂ ਬੈੱਡ ਬਣਾਉਣੇ, ਜੇ ਦੇਖੋ ਬੈੱਡ ਆਪਣੇ ਇਸ ਲਾਈਨ ਇਸ ਰੁੱਖ ਹੈ ਨਾ, ਤੇ ਇਸ ਤੋਂ ਇੱਧਰ ਉਲਟੀ ਦਿਸ਼ਾ ਦੇ ਵਿੱਚ ਇੱਕ ਵਾਰ ਹਲਕੀਆਂ ਹੱਲਾਂ ਦੀ ਪਾੜ ਪਾ ਕੇ ਤੇ ਉਸ ਤੋਂ ਬਾਅਦ ਤੁਸੀਂ ਬੈੱਡ ਵਗੈਰਾ ਜਾਂ ਖੇਲਾਂ ਵਗੈਰਾ ਜੋ ਵੀ ਹੈਗੀਆਂ ਬਣਾਉਣੀਆਂ। ਉਸ ਤਰ੍ਹਾਂ ਨਹੀਂ ਬਣਾਉਣੀ, ਨਹੀਂ ਤਾਂ ਦਿੱਕਤ ਆਉਂਦੀ ਹੈ। ਦੇਖੋ ਇੱਧਰ ਸਾਡੇ ਥੋੜ੍ਹੀ ਜਿਹੀ ਜਗ੍ਹਾ ਗਿੱਲੀ ਸੀ, ਇੱਧਰ ਸਾਡੇ ਬੈੱਡ ਵੀਰੇ ਪੂਰੇ ਪ੍ਰੋਪਰ ਤਰੀਕੇ ਨਾਲ ਨਹੀਂ ਬਣੇ ਹੈ ਨਾ, ਤੇ ਜਿੱਧਰ ਜਗ੍ਹਾ ਪੂਰੀ ਸੁੱਕੀ ਸੀ ਜੀ, ਦੇਖੋ ਉੱਧਰ ਬੈੱਡ ਬਣੇ, ਇੱਧਰ ਬੈੱਡ ਦੇਖੋ ਜੀ। ਇਹ ਫਰਕ ਜਿਹੜਾ ਬਹੁਤ ਪੈਂਦਾ ਜੀ ਇਸ ਤਰੀਕੇ ਦੇ ਨਾਲ। ਤੇ ਜ਼ਰੂਰਤ ਮੁਤਾਬਕ ਇੱਥੇ ਆਪਾਂ ਫੰਗੀਸਾਈਡ ਦੀ ਸਪਰੇਅ ਕਰਾਂਗੇ। ਪਹਿਲੀ ਸਪਰੇਅ ਆਪਾਂ ਜਿਹੜੀ 1263 ਦੀ ਕਰਾਂਗੇ ਜੀ। ਇਹ ਲਗਭਗ ਅੱਜ ਇਹਨਾਂ ਨੂੰ ਇੱਕ ਹੀ ਪਾਣੀ ਦਿੱਤਾ ਸੀ, ਹੁਣ ਦੂਜੇ ਪਾਣੀ ਦੀ ਵਾਰੀ ਇਹਨਾਂ ਤੋਂ ਆ ਗਈ ਆ। ਇੱਕ ਪਾਣੀ ਦੇ ਨਾਲ ਇਹ ਜਿਹੜੀਆਂ ਵੇਲਾਂ ਇਸ ਤਰੀਕੇ ਦੀਆਂ ਹੋ ਗਈਆਂ, ਐਡੀਆਂ ਹੋ ਗਈਆਂ। ਖੇਤ ਟਾਈਮ 'ਤੇ ਤਿਆਰ ਨਾ ਹੋਣ ਦੇ ਕਾਰਨ ਸਾਡੇ ਬੂਟੇ ਵੱਡੇ ਹੋ ਗਏ ਸੀ ਤੇ ਸਾਨੂੰ ਲੰਬੇ ਬੂਟੇ ਲਾਉਣੇ ਪਏ, ਉਹਦੇ ਕਾਰਨ ਇਹ ਇਸ ਤਰੀਕੇ ਦੇ ਬੇਢੰਗੇ ਦਿਖਦੇ ਨੇ।
ਜੇ ਬੀਜ ਦੀ ਮਾਤਰਾ ਦੀ ਗੱਲ ਕਰੀਏ ਤਾਂ ਕਰੀਬ ਕਰੀਬ 1 ਕਿਲੋ ਬੀਜ ਪ੍ਰਤੀ ਏਕੜ ਆਪਣਾ ਲੱਗ ਜਾਂਦਾ ਹੈ ਜੀ। ਤੇ ਵਰਾਇਟੀ ਦੇ ਅਕੋਰਡਿੰਗ 5000 ਤੋਂ ਸ਼ੁਰੂ ਹੋ ਕੇ 15,000 ਰੁਪਏ ਕਿਲੋ ਤੱਕ ਇਹ ਚੱਪਣ ਕੱਦੂ ਦੇ ਜਿਹੜੇ ਬੀਜ ਹੈ ਉਹਨਾਂ ਦੀ ਕੀਮਤ ਜਾਂਦੀ ਹੈ। ਵੱਖੋ ਵੱਖਰੀਆਂ ਵਰਾਇਟੀਆਂ ਦੇ ਅਨੁਸਾਰ ਰੇਟ ਜਿਹੜਾ ਵੱਧ ਅਤੇ ਘੱਟ ਸਕਦਾ। ਜਿਹੜੀਆਂ ਜਿਹੜੀਆਂ ਕੰਪਨੀਆਂ ਦੇ ਅਸੀਂ ਚੱਪਣ ਕੱਦੂ ਆਪਣੇ ਫਾਰਮ 'ਤੇ ਸੇਲ ਕਰਦੇ ਹਾਂ ਜਾਂ ਵਰਤ ਕੇ ਦੇਖੇ ਆ, ਉਹਨਾਂ 'ਚ ਨਾਮਧਾਰੀ ਹੈਗਾ ਜੀ, ਨਿਊ ਫੀਲਡ ਹੈਗਾ ਜੀ, ਗ੍ਰੀਨ ਫੀਲਡ ਹੈਗਾ ਅਤੇ ਹੋਰ ਵੀ ਕਈਆਂ ਕੰਪਨੀਆਂ ਦੇ ਚੱਪਣ ਕੱਦੂ ਜਿਹੜੇ ਅਸੀਂ ਆਪਣੇ ਫਾਰਮ 'ਤੇ ਯੂਜ਼ ਕਰਕੇ ਦੇਖੇ ਆ, ਉਹਨਾਂ ਦੇ ਰਿਜ਼ਲਟ ਸਾਨੂੰ ਚੰਗੇ ਮਿਲੇ ਆ। ਇਹ ਕਿਸੇ ਤਰ੍ਹਾਂ ਦੀ ਕੋਈ ਪ੍ਰਮੋਸ਼ਨ ਨਹੀਂ ਹੈ ਜੀ, ਇਹ ਸਿਰਫ ਐਜੂਕੇਸ਼ਨ ਪਰਪਸ ਦੇ ਲਈ ਵੀਡੀਓ ਰਿਕਾਰਡ ਕੀਤੀ ਜਾ ਰਹੀ ਹੈ।
ਇਸ ਦੇ ਸਬੰਧ 'ਚ ਜੇ ਕੋਈ ਹੋਰ ਜਾਣਕਾਰੀ ਚਾਹੀਦੀ ਹੋਏ ਤਾਂ ਤੁਸੀਂ ਕਮੈਂਟ ਕਰ ਸਕਦੇ ਹੋ, ਆਪਾਂ ਉਹ ਜਾਣਕਾਰੀ ਤੁਹਾਡੇ ਤੱਕ ਸਾਂਝੀ ਕਰਨ ਦੀ ਕੋਸ਼ਿਸ਼ ਜ਼ਰੂਰ ਕਰਾਂਗੇ। ਵੀਡੀਓ ਦੀ ਜਾਣਕਾਰੀ ਚੰਗੀ ਲੱਗੀ, ਵੀਡੀਓ ਵੱਧ ਤੋਂ ਵੱਧ ਸ਼ੇਅਰ ਜ਼ਰੂਰ ਕਰੋ ਜੀ। ਤੁਹਾਡਾ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ। ਸਤਿ ਸ਼੍ਰੀ ਅਕਾਲ।